ਤੇ ਵਾਲੀਆ ਜੀ, ਜਿਹੜੇ ਹੜ੍ਹ ਪੀੜਤ ਨੇ, ਉਹ ਬਹੁਤ ਆਸਾਂ ਲਾ ਕੇ ਬੈਠੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਉਣਾ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਹਿੰਦੁਸਤਾਨ ਦਾ ਗੌਰਵ ਔਰ ਪੂਰੀ ਦੁਨੀਆ ਦੇ ਅੰਦਰ ਦੁਨੀਆ ਸਜਦਾ ਕਰਦੀ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ।
ਜੀ।
ਉਹ ਹੜ੍ਹ ਜਿਹੜੇ ਪੰਜਾਬ ਦੇ ਵਿੱਚ ਆਏ ਔਰ ਬੜੀ ਵੱਡੀ ਆਪਦਾ ਜੋ ਕਹਿਰ ਹੋਇਆ, ਉਸ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਜੀ ਨੇ ਗੁਰਦਾਸਪੁਰ ਵਿਖੇ ਆਪਣਾ ਫੇਰਾ ਪਾਇਆ ਔਰ ਵੱਖ-ਵੱਖ ਇਲਾਕਿਆਂ ਦਾ ਹਵਾਈ ਸਰਵੇਖਣ ਕੀਤਾ। ਔਰ ਮੈਂ ਸਮਝਦਾ ਕਿ ਫੌਰੀ ਵਿੱਤੀ ਸਹਾਇਤਾ ਜਿਹੜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਵਾਸਤੇ ਅਨਾਉਂਸ ਕੀਤੀ, 1600 ਕਰੋੜ ਰੁਪਈਆ
ਜੀ।
ਸਿਰਫ ਹੜ੍ਹ ਪੀੜਤਾਂ ਵਾਸਤੇ, ਉਹ ਵੀ ਇੱਕ ਬਹੁਤ ਵੱਡੀ ਸਹਾਇਤਾ ਪੰਜਾਬ ਨੂੰ ਦਿੱਤੀ ਆ। ਔਰ ਉਹਨਾਂ ਨੇ ਇਹ ਰਾਸ਼ੀ ਸਿਰਫ ਵਿੱਤੀ ਸਹਾਇਤਾ, ਫੌਰਨ ਵਿੱਤੀ ਸਹਾਇਤਾ ਜੋ ਮੁਹੱਈਆ ਕਰਵਾਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਗੌਰਮੈਂਟ ਵੱਲੋਂ ਜੋ ਮੋਦੀ ਜੀ ਨੇ ਦੱਸਿਆ ਕਿ ਵੱਖ-ਵੱਖ ਟੀਮਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੈਂਟਰ ਗੌਰਮੈਂਟ ਵੱਲੋਂ ਭੇਜ ਦਿੱਤੀਆਂ ਗਈਆਂ ਨੇ। ਉਹ ਟੀਮਾਂ ਸਾਰੀਆਂ ਸਰਵੇ ਕਰ ਰਹੀਆਂ ਨੇ ਔਰ ਬਹੁਤ ਜਲਦੀ ਉਹ ਜੋ ਵੀ ਨੁਕਸਾਨ ਹੋਇਆ ਪੰਜਾਬ ਦਾ, ਉਹ ਸਰਵੇ ਦੇ ਮੁਤਾਬਕ ਵੱਧ ਤੋਂ ਵੱਧ ਪਾਈ ਪਾਈ ਜਿੱਥੇ ਵੀ ਜਿੰਨਾ ਨੁਕਸਾਨ ਹੋਇਆ, ਉਸ ਤੋਂ ਵੱਧ ਰਾਸ਼ੀ ਉਹ ਮੁਹੱਈਆ ਕਰਵਾਈ ਜਾਵੇਗੀ। ਔਰ 11 ਨੁਕਾਤੀ ਪ੍ਰੋਗਰਾਮਾਂ ਦੇ ਅਧੀਨ, ਜਿਸ ਤਰ੍ਹਾਂ ਕਿ ਆਵਾਸ ਯੋਜਨਾ ਜੋ ਹੜ੍ਹ ਪ੍ਰਭਾਵਿਤ ਘਰ ਢਹਿ ਗਏ ਨੇ, ਪਸ਼ੂਆਂ ਦਾ ਨੁਕਸਾਨ ਹੋਇਆ, ਉਹ ਇਹ ਤੇ ਬਹੁਤ ਨਾਰਮਲ ਗੱਲ ਆ ਕਿ ਕੰਧਾਂ ਦਾ ਡਿੱਗਣਾ, ਮਕਾਨ ਢਹਿ ਢੇਰੀ ਹੋ ਗਏ ਨੇ, ਮੁੜ ਨਵੀਨੀ ਆਵਾਸ ਯੋਜਨਾ, ਪਸ਼ੂਆਂ ਵਾਸਤੇ ਜੋ ਉਹਨਾਂ ਦਾ ਨੁਕਸਾਨ ਹੋਇਆ ਮਾਲ ਡੰਗਰ ਦਾ, ਔਰ ਜ਼ਮੀਨ ਵਾਸਤੇ ਜਿੰਨਾ ਵੀ ਵੱਧ ਨੁਕਸਾਨ ਹੋਇਆ, ਉਹਦੇ ਵਾਸਤੇ ਵੱਧ ਤੋਂ ਵੱਧ ਫੰਡ ਮੁਹੱਈਆ ਕਰਵਾਏ ਜਾਣਗੇ।
ਜੀ। ਜੀ, ਜਿਵੇਂ ਮਕਾਨ ਢਹਿ ਗਏ, ਕੰਧਾਂ ਪਾਟ ਗਈਆਂ, ਕੰਧਾਂ ਪਾਟੀਆਂ ਨੇ। ਠੀਕ ਹੈ ਜੀ। ਜੀ। ਠੀਕ ਹੈ ਜੀ।
ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਰਾਸ਼ੀ 1600 ਕਰੋੜ ਰੁਪਈਆ, ਉਹ 1600 ਕਰੋੜ ਰੁਪਈਆ ਹੀ ਨਹੀਂ, 13,600 ਕਰੋੜ ਰੁਪਈਆ ਪ੍ਰਧਾਨ ਮੰਤਰੀ ਫੰਡ ਦੇ ਵਿੱਚੋਂ ਪੰਜਾਬ ਨੂੰ ਆ ਚੁੱਕਾ, ਜੋ ਕਿ 12,000 ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਤਹਿਤ ਆਇਆ।
ਜੀ।
ਉਸ ਦਾ ਕੋਈ ਮਾਈ ਬਾਪ ਨਹੀਂ।
ਜੀ।
ਇਹਨਾਂ ਦਾ ਕੰਮ ਆ ਬੋਲਣਾ। ਆਪ ਦੇ ਮਾਨ ਸਰਕਾਰ ਦੇ ਮੁੱਖ ਮੰਤਰੀ ਦਾ ਕੰਮ ਆ ਸਿਰਫ ਬੋਲਣਾ, ਉਹਨਾਂ ਦੇ ਮੰਤਰੀਆਂ ਦਾ ਕੰਮ ਆ ਸਿਰਫ ਝੂਠ ਬੋਲਣਾ।
ਉਹ ਕਦੀ ਵੀ ਪੰਜਾਬ ਵਾਸਤੇ ਇਹ ਭਲਾ ਨਹੀਂ ਚਾਹੁੰਦੇ ਕਿ ਏਡੇ ਵੱਡੇ ਪੈਕੇਜ ਆਏ ਆ, 12,000 ਦਾ ਕੋਈ ਹਿਸਾਬ ਨਹੀਂ।
ਵੇਖੋ ਜੀ, ਉਹ ਤਾਂ ਅਜੇ ਵੀ ਕਹੀ ਜਾਂਦੇ ਸਾਡਾ ਫੰਡ ਜਮ੍ਹਾਂ ਪਿਆ, ਸਾਡਾ ਫੰਡ ਹੀ ਨਹੀਂ ਦੇ ਰਹੇ ਪ੍ਰਧਾਨ ਮੰਤਰੀ ਜੀ।
ਕੋਈ ਇੱਕ ਪਾਈ ਵੀ ਜਿਹੜੀ 60,000 ਕਰੋੜ ਰੁਪਈਆ ਇਲਜ਼ਾਮ ਲਾ ਰਹੇ ਨੇ, ਇੱਕ ਪਾਈ ਵੀ ਸੈਂਟਰ ਗੌਰਮੈਂਟ ਵੱਲੋਂ ਕੋਈ ਇਹਨਾਂ ਦੀ ਬਕਾਇਆ ਰਾਸ਼ੀ ਨਹੀਂ ਗੀ ਔਰ 12,000 ਰੁਪਈਆ ਉਲਟਾ ਇਹਨਾਂ ਦੇ ਡਿਜ਼ਾਸਟਰ ਜਿਹੜੀ ਸਕੀਮ ਆ ਰਿਲੀਫ ਫੰਡ ਦੇ ਉਹਦੇ ਵਿੱਚ ਪਿਆ ਵਾ ਔਰ ਉਹਦੇ ਵੱਲੋਂ ਇਹਨਾਂ ਨੇ ਆਪਦਾ ਰਹਿਤ ਖੇਤਰਾਂ ਦੇ ਵਿੱਚ ਕੋਈ ਵੀ ਅਜੇ ਤੱਕ ਅਨਾਉਂਸ ਨਹੀਂ ਕੀਤਾ।
ਲਾ ਰਹੇ ਆ।
ਔਰ ਇੱਕ ਜਿਸ ਕਾ ਖੇਤ ਉਸਕੀ ਰੇਤ, ਉਹ ਵੀ ਕੁਦਰਤੀ ਜਿਹੜੀ ਰੇਤ ਪੈਲੀਆਂ ਦੇ ਵਿੱਚ ਆਈ ਆ, ਉਸ ਨੂੰ ਇਹ ਕਹਿੰਦੇ ਵੀ ਜਿਸ ਕਾ ਖੇਤ ਉਸਕੀ ਰੇਤ। ਯਾਰ, ਆਪਣੇ ਕੋਲੋਂ ਵੀ ਕੋਈ ਦੇ ਦਿਓ।
ਸਰ ਜੀ,
ਤੁਸੀਂ, ਤੁਹਾਨੂੰ ਸਰਕਾਰ ਨੇ ਚੁਣਿਆ, ਬਦਲਾਵ ਲਿਆਂਦਾ ਕੋਈ ਇੱਕ ਆਸ ਤਹਿਤ।
ਉਹ ਗੱਲ ਤੁਹਾਡੀ ਇਹ ਵਿੱਚੇ ਕਰਦੇ, ਜਿਹੜੀ ਰੇਤ ਕਹਿਤੀ ਆ, ਖੇਤ ਜਿਹਦੀ ਖੇਤ ਉਹਦੀ ਰੇਤ। ਸਰ, ਉਹਦੇ ਵਿੱਚ ਉਹਦੇ ਮਿੱਟੀ ਆ, ਉਹਦੇ ਕਿਸੇ ਕੰਮ ਨਹੀਂ ਰੇਤ ਉਹਨਾਂ ਦੇ।
ਨਹੀਂ, ਉਹ ਰੇਤ ਤੇ ਕਿਸੇ ਕੰਮ ਨਹੀਂ, ਪਰ ਜਿਹੜੀ ਗੱਲ ਮੈਂ ਕਹਿ ਰਿਹਾ ਵਾਂ ਕਿ ਉਹ ਕਿਸਾਨ ਦੇ ਕੰਮ ਆਵੇ ਨਾ ਆਵੇ, ਉਹਦੀ ਪੈਲੀ ਦਾ ਤੇ ਬਹੁਤ ਨੁਕਸਾਨ ਹੋਇਆ ਨਾ।
ਬਿਲਕੁਲ ਮਿੱਟੀ ਆ। ਨੁਕਸਾਨ ਹੋ ਗਿਆ।
ਉਸ ਲੜੀ ਤਹਿਤ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵੱਡਾ ਪੈਕੇਜ ਜਿਹੜਾ ਉਸ ਜ਼ਮੀਨ ਵਾਸਤੇ, ਰਿਲੀਫ ਫੰਡ ਵਾਸਤੇ ਭੇਜਣਾ, ਕਿਉਂਕਿ ਉਹ ਵਿੱਤੀ ਸਹਾਇਤਾ ਜੇ 1600 ਕਰੋੜ ਰੁਪਈਆ ਭੇਜੀ ਆ, ਜਿੱਦਾਂ ਸਾਡੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ, ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਦੱਸਿਆ ਕਿ 800 ਕਰੋੜ ਰੁਪਈਆ ਜੇ ਆਪਾਂ ਜਿੰਨੀ ਵੀ ਏਕੜ, ਜਿੰਨਾ ਰਕਬਾ ਹੜ੍ਹ ਪ੍ਰਭਾਵਿਤ ਹੋਇਆ ਤੇ 800 ਕਰੋੜ ਰੁਪਈਆ ਉਹਨਾਂ ਦਾ ਜਿਹੜਾ 50,000 ਰੁਪਏ ਦੇ ਹਿਸਾਬ ਨਾਲ ਬਣਦਾ, ਪਰ ਉਸ ਦੇ ਬਾਵਜੂਦ ਵੀ ਬਹੁਤ ਵੱਡੀ ਰਾਸ਼ੀ ਸੈਂਟਰ ਵੱਲੋਂ ਆ ਰਹੀ ਆ, ਜੇ ਫੌਰਨ ਵਿੱਤੀ ਸਹਾਇਤਾ ਦਿੱਤੀ ਆ। ਸੋ ਇਹਨਾਂ ਦਾ ਇੱਕੋ ਕੰਮ ਆ ਵੀ ਜੋ ਵੀ ਸੈਂਟਰ ਸਰਕਾਰ ਦਵੇ, ਉਹ ਕਿਸੇ ਨੂੰ ਦੱਸਣਾ ਨਹੀਂ, ਉਹ ਚੁੱਪ ਚਪੀਤੇ ਲੈ ਕੇ ਉਹਨਾਂ ਬੋਰਡਾਂ ਤੇ ਵਰਤ ਦਿਓ, ਜਿਹੜੀਆਂ ਸੂਬਿਆਂ 'ਚ ਇਲੈਕਸ਼ਨਾਂ ਹੁੰਦੀਆਂ ਉੱਥੇ ਐਡਾਂ ਦੇ ਦਿਓ। ਇਹ ਇਹਨਾਂ ਦਾ ਮੁੱਖ ਧੰਦਾ ਤੇ ਮੁੱਖ ਕੰਮ ਆ। ਸੋ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਇਸ ਆਪਦਾ ਵਿੱਚ ਆ ਕੇ ਪੰਜਾਬ ਵਾਸਤੇ ਬਹੁਤ ਫੌਰੀ ਮਦਦ ਦਿੱਤੀ ਆ। ਔਰ ਦੂਸਰਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਪੰਜਾਬ ਸੂਬੇ ਦੇ ਹਰ ਉਸ ਪੰਜਾਬੀ ਨਾਲ ਪਿਆਰ ਕਰਦੇ ਨੇ। ਸਾਡੇ ਵਾਸਤੇ, ਪੰਜਾਬ ਵਾਸਤੇ, ਗੁਰੂਆਂ ਪੀਰਾਂ ਦੀ ਧਰਤੀ ਵਾਸਤੇ ਉਹਨਾਂ ਨੇ ਵੀਰ ਬਾਲ ਦਿਵਸ, ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਗੁਰੂ ਤੇਗ ਬਹਾਦਰ ਦੀ ਉਸ ਲਾਸਾਨੀ ਸ਼ਹਾਦਤ ਨੂੰ ਲਾਲ ਕਿਲੇ ਦੇ ਉੱਤੇ ਇਸ ਢੰਗ ਨਾਲ ਮਨਾਉਣਾ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਨੇ ਪੰਜਾਬੀਆਂ ਵਾਸਤੇ ਹਰ ਆਪਦਾ ਵਿੱਚ ਆਪ ਖੜੇ ਹੋਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਪ੍ਰਧਾਨ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦਾ।
ਦੇਖੋ, ਜਿਹੜੇ ਸੈਂਟਰ ਦੇ ਪੈਸੇ ਆਏ ਨੇ, ਇਹ ਪੰਜਾਬ ਸਰਕਾਰ ਵੰਡ ਕਰੂ ਇਹਨਾਂ ਦੀ?
ਦੇਖੋ ਦੇਖੋ ਜੀ, ਪੰਜਾਬ ਦੀ ਜਨਤਾ ਚਾਹੁੰਦੀ ਆ ਕਿ ਇਹ ਪੈਸੇ ਸਿੱਧੇ ਉਹਨਾਂ ਦੇ ਖਾਤਿਆਂ 'ਚ ਜਾਣ, ਪਰ ਜੋ ਉਹਨਾਂ ਦਾ ਹੁਣ ਸਰਕਾਰੀ ਨਿਯਮਾਂ ਤਹਿਤ ਉੱਪਰ ਜੋ ਵੀ ਉਹ ਪ੍ਰੋਗਰਾਮ ਲਿਖਣਗੇ, ਵਧੀਆ ਲਿਖਣਗੇ।
ਕਿੱਥੇ ਕਿੱਥੇ ਦੇਣੇ ਆ, ਕਿੱਥੇ ਨਹੀਂ ਦੇਣੇ? ਸਿੱਧੇ
ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ।